ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਪਿੰਡ ਅਜ਼ੀਜਪੁਰ ਖ਼ੁਦਾਰ ਵਿੱਚ ਇੱਕ ਘਰ ਦੀ ਗਲੀ ਨੂੰ ਲੈ ਕੇ ਦੋ ਧਿਰਾਂ ਵਿੱਚ ਲੜਾਈ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪਿੰਡ ਦੀ ਮਹਿਲਾ ਸ਼ਾਰਦਾ ਦੇਵੀ ਅਤੇ ਉਸ ਦੇ ਪੁੱਤਰ ਸ਼ੰਮੀ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਪੜੋਸੀ ਉਹਨਾਂ ਦੀ ਨਿੱਜੀ ਗਲੀ ਵਿੱਚ ਕਬਜ਼ਾ ਕਰਨ ਦੀ ਨੀਅਤ ਨਾਲ ਅਕਸਰ ਉਹਨਾਂ ਨਾਲ ਲੜਾਈ ਝਗੜਾ ਕਰਦੇ ਰਹਿੰਦੇ ਹਨ, ਜਦਕਿ ਉਹਨਾਂ ਕੋਲ ਸਾਰੇ ਕਾਗਜ਼ਾਤ ਹਨ, ਉਸ ਦੇ ਬਾਵਜੂਦ ਉਹ ਉਹਨਾਂ ਨਾਲ ਲੜਾਈ ਕਰਦੇ ਰਹਿੰਦੇ ਹਨ। ਸ਼ਾਰਦਾ ਦੇਵੀ ਅਤੇ ਉਸ ਦੇ ਪਰਿਵਾਰ ਨੇ ਕਿਹਾ ਕਿ ਅੱਜ ਵੀ ਜਦੋਂ ਉਹ ਲੋਕ ਆਪਣੀ ਗਲੀ ਦਾ ਕੰਮ ਕਰ ਰਹੇ ਸਨ ਤਾਂ ਪੜੋਸੀ ਮਹਿਲਾ ਅਤੇ ਉਸ ਦੇ ਬੇਟੇ ਵੱਲੋਂ ਕੰਧ ਨੂੰ ਆ ਕੇ ਤੋੜ ਦਿੱਤਾ ਗਿਆ ਅਤੇ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਪਏ ਅਤੇ ਨਾਲ ਹੀ ਉਹਨਾਂ ਵੱਲੋਂ ਉਲਟਾ ਪੁਲਿਸ ਨੂੰ ਝੂਠੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੀ ਉਹਨਾਂ ਦੀ ਨਾ ਮੰਨਦੇ ਹੋਏ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਈ। ਉਹਨਾਂ ਕਿਹਾ ਕਿ ਉਸ ਦੀ ਸਾਰੀ ਘਟਨਾ ਉਹਨਾਂ ਦੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ। ਪੀੜਿਤ ਪਰਿਵਾਰ ਨੇ ਸੀਸੀਟੀਵੀ ਫੁਟੇਜ ਦਿਖਾਉਂਦੇ ਹੋਏ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਜਦੋਂ ਇਸ ਸਾਰੇ ਮਾਮਲੇ ਸਬੰਧੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਸਾਰੇ ਆਰੋਪ ਨਕਾਰਦੇ ਹੋਏ ਕਿਹਾ ਗਿਆ ਕਿ ਦੋਵਾਂ ਪਾਰਟੀਆਂ ਵੱਲੋਂ ਸ਼ਿਕਾਇਤ ਆਈ ਹੈ, ਜਿਸ ਨੂੰ ਜਲਦੀ ਹੀ ਸੁਲਝਾ ਦਿੱਤਾ ਜਾਵੇਗਾ।
ਹਾਂਜੀ ਜੀ, ਕੀ ਨਾਂ ਜੀ ਆਪਣਾ?
ਸ਼ਾਰਦਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਜ਼ੀਜ਼ਪੁਰ।
ਕੀ ਗੱਲਬਾਤ ਹੋਈ ਅੱਜ ਜਗ੍ਹਾ ਨੂੰ ਲੈ ਕੇ?
ਸਾਡੀ ਗਲੀ ਆਪਣੀ ਸੀ ਸਰ, ਅਸੀਂ ਗਲੀ ਬਣਾਉਣ ਲੱਗੇ, ਪਹਿਲਾਂ ਵੀ ਬਣਾਈ ਦੀ ਸੀ ਤੇ ਮੈਂਬਰ ਸਰਪੰਚ ਇੱਥੇ ਪੁਲਿਸ ਲਿਆਈਏ ਤੇ ਬੰਦ ਕਰਾਈਏ। ਅਸੀਂ ਹੁਣ ਵੀ ਉਹਨਾਂ ਨੂੰ ਦੋ ਤਿੰਨ ਵਾਰੀ ਕਿਹਾ, ਸਾਡਾ ਕਹਿਣਾ ਨਹੀਂ ਮੰਨਿਆ ਤੇ ਮੈਂ ਇਹਨਾਂ ਨੂੰ ਕਿਹਾ ਗਲੀ 'ਚ ਖਲਾਰਾ ਆ, ਥੋੜ੍ਹੀ ਕੰਧ ਥੱਲੋਂ ਹੈਗੀ ਤੇ ਮੈਂ ਕਿਹਾ ਅਸੀਂ ਬਰਾਬਰ ਕਰ ਦਿੰਦੇ ਹਾਂ ਕੰਧ। ਅਸੀਂ ਕੰਧ ਬਰਾਬਰ ਕਰੀ ਦਿੱਤੀ। ਅਸੀਂ ਲਾਈਟਾਂ ਲਾਏ ਕਰਦੇ ਤੇ ਇਹ ਆਈ ਜੀ ਬੋਲਦੀ, ਕਹਿੰਦੀ ਕੰਮ ਬੰਦ ਕਰੋ, ਕੰਮ ਬੰਦ ਕਰੋ। ਮੈਂ ਮੁੰਡੇ ਲਏ ਤੇ ਮੈਂ ਅੰਦਰ ਆਈ ਜੀ, ਮੁੰਡੇ ਲਈਏ ਮੈਂ ਗੇਟ ਦੀ ਕੁੰਡੀ ਲਾਈ ਤੀ। ਇਹਨਾਂ ਨੇ ਉੱਥੋਂ ਸਾਰੀਆਂ ਇੱਟਾਂ, ਮਾਂ ਪੁੱਤਰ ਨੇ ਇੱਟਾਂ ਪੁੱਟੀਆਂ ਤੇ ਮੁੰਡੇ ਨੇ ਵੀ ਗਾਲਾਂ ਕੱਢੀਆਂ ਤੇ ਮਾਂ ਨੇ ਵੀ ਗਾਲਾਂ ਕੱਢੀਆਂ। ਆਨਲਾਈਨ ਪਰਚਾ ਦੇ ਦਿੱਤਾ ਤਾਂ ਅਸੀਂ ਕੁੰਡੀ ਲਾਈਏ ਅੰਦਰ ਇਹ ਲੰਮੇ ਪਏ ਦੇ। ਤੇ ਗੇਟ ਖੜਕਾਇਆ ਸਾਡਾ, ਪੁਲਿਸ ਵਾਲੇ ਆਈ ਗਏ। ਪੁਲਿਸ ਵਾਲੇ ਆਂਦੇ ਸਾਡੇ ਤੇ ਹੈਵੀ ਹੋਈ ਏ, ਕੀ ਗੱਲ ਹੈ, ਮੈਂ ਤੁਹਾਨੂੰ ਲੈ ਜਾਣਾ, ਕਿਹੜਾ ਮੁੰਡਾ ਤੇਰਾ ਮਿਸਤਰੀ, ਇਹ ਹੈ ਵੋ ਹੈ। ਮੈਂ ਕਿਹਾ ਇਹ ਮੇਰਾ ਮੁੰਡਾ ਮਿਸਤਰੀ ਹੈ, ਮੇਰਾ ਨਾਂ ਸ਼ਾਰਦਾ ਹੈ। ਤੇ ਕਹਿੰਦਾ ਚਲੋ ਗੱਡੀ 'ਚ ਬਹੋ। ਮੈਂ ਉਹਦੇ ਅੱਗੇ ਸਰ ਹੱਥ ਜੋੜੇ ਇੱਦਾਂ ਕਰਕੇ, ਮੈਂ ਕਿਹਾ ਸਰ ਕੋਈ ਗੱਲ ਨਹੀਂ, ਅਸੀਂ ਆਈ ਜਾਂਦੇ ਹਾਂ, ਤੁਸੀਂ ਸਾਡੇ ਕਾਗਜ਼ ਪੱਤਰ ਪਏ ਦੇ ਆ ਸਾਡੇ ਕੋਲ, ਸਾਡੀ ਆਪਣੀ ਜਗ੍ਹਾ, ਅਸੀਂ ਆਪਣੀ ਜਗ੍ਹਾ 'ਚ ਕੰਮ ਲਾਇਆ। ਤੇ ਕਹਿੰਦਾ ਚਪੇੜ ਮਾਰਨੀ ਹੈ ਤੁਹਾਨੂੰ ਮੈਂ, ਤੁਸੀਂ ਬਹੁਤਾ ਬਕਵਾਸ ਕਰੇ ਦੇ, ਚਲੋ ਗੱਡੀ 'ਚ ਬਹਿਗੋ। ਫਿਰ ਮੇਰਾ ਮੁੰਡਾ ਮਾੜਾ ਮੋਟਾ ਬੋਲਿਆ, ਮੈਂ ਨਹੀਂ ਕਹਿੰਦੀ ਨਹੀਂ, ਮੈਂ ਉਹਨਾਂ ਦੇ ਹੱਥ ਜੋੜੇ, ਉਹਨਾਂ ਮੈਨੂੰ ਧੱਕਾ ਦਿੱਤਾ ਪੁਲਿਸ ਵਾਲਿਆਂ ਨੇ। ਜਿਸਲੇ ਉਹਨਾਂ ਮੈਨੂੰ ਧੱਕਾ ਦਿੱਤਾ, ਮੈਂ ਮੁੰਡੇ ਨੂੰ ਬਾਹਰ ਕੱਢਿਆ, ਮੈਂ ਅੰਦਰ ਕੁੰਡੀ ਲਾ ਦਿੱਤੀ। ਤੇ ਫਿਰ ਪੁਲਿਸ ਵਾਲੇ ਨੇ ਕੁੰਡੀ ਜ਼ੋਰ ਨਾਲ ਖੋੜੀ ਤੇ ਪੁਲਿਸ ਵਾਲਾ ਇੰਨਾ ਧਮਕਿਆ ਤੇ ਸਾਨੂੰ ਕਹਿੰਦੇ ਗਲੀ 'ਚ ਚਲੋ, ਗਲੀ 'ਚ ਚਲੋ। ਅਸੀਂ ਆਖਿਆ ਅਸੀਂ ਗਲੀ 'ਚ ਨਹੀਂ ਜਾਣਾ, ਜਿਹੜੀ ਗੱਲ ਕਰਨੀ ਸਾਡੇ ਇੱਥੇ ਕਰੋ। ਤੇ ਕੈਮਰਾ ਲੱਗੇ ਦਾ, ਕਹਿੰਦਾ ਮੈਂ ਤੁਹਾਡੀ ਰਿਕਾਰਡਿੰਗ ਕਰ ਲਈ। ਮੈਂ ਕੋਈ ਗੱਲ ਨਹੀਂ ਸਰ, ਅਸੀਂ ਕਿਹੜੀਆਂ ਗਾਲਾਂ ਕੱਢੀਆਂ ਨੇ, ਤੁਸੀਂ ਸਾਡੇ ਕੰਨੈ ਵਾਧੀ ਘਾਟੀ ਕੀਤੀ ਤੇ ਅਸੀਂ ਵੀ ਤੁਹਾਨੂੰ ਜਵਾਬ ਦਿੱਤੀ ਹੈ। ਹੈਂ ਤੇ
ਕੈਮਰਾ ਲੱਗਾ, ਕੈਮਰੇ 'ਚ ਰਿਕਾਰਡ ਹੋਇਆ ਸਾਰਾ ਕੁਝ?
ਹਾਂਜੀ। ਹੋਈ ਜਾਂਦਾ ਸਰ। ਫਿਰ ਅਸੀਂ ਨਾ ਇਹ ਆਖਣ ਗਲੀ 'ਚ ਆਣਾ, ਅਸੀਂ ਆਖਿਆ ਅਸੀਂ ਨਹੀਂ ਗਲੀ 'ਚ ਜਾਣਾ। ਮੈਂ ਮੁੰਡਿਆਂ ਨੇ ਆਖਿਆ ਨਹੀਂ ਜਾਣਾ। ਕਹਿੰਦਾ ਤੁਸੀਂ ਸਾਡੇ ਨਾਲ ਆਓ ਨਾ ਗਲੀ 'ਚ, ਪੁੱਟੋ ਇੱਥੋਂ ਕੰਧਾਂ ਕੁੰਧਾਂ ਪੁੱਟੋ ਇੱਥੋਂ। ਐਂ ਤੁਸੀਂ ਜ਼ਬਰਦਸਤੀ ਕੰਧ ਕੱਢੀ ਐ, ਹੁੰਦਾ ਰਸਤਾ ਬੰਦ ਕਰੀ ਤਾ, ਪਾਣੀ ਬੰਦ ਕਰੀ ਤਾ।
ਰਸਤਾ ਤੁਹਾਡਾ, ਕਾਗਜ਼ ਪੱਤਰ ਤੁਹਾਡੇ ਕੋਲ ਹੈ?
ਹਾਂਜੀ, ਉਹਨਾਂ ਕਾਗਜ਼ ਦਿਖੇ ਨਹੀਂ ਜੀ।
ਸਰਪੰਚ ਨੇ ਕਿਉਂ ਬੰਦ ਕਰਵਾਈ, ਕਿਉਂ ਰੋਕਿਆ ਸੀ ਕੰਮ?
ਹਾਂਜੀ, ਸਰਪੰਚ ਨੇ ਰੋਕਿਆ ਸੀ ਵੀ ਚੱਲ ਬਾਅਦ ਚ ਮੁਕਾ ਦੇਂਗੇ ਤੁਹਾਡਾ, ਤੇ ਤੁਸੀਂ ਜਿੰਨਾ ਕੀਤਾ ਦਾ ਇੰਨਾ ਕਰੀ ਲਓ, ਬਾਕੀ ਰਹਿਣ ਦਿਓ। ਤਾਂ ਅਸੀਂ ਮਹੀਨਾ ਹੀ ਹੈ ਅਸੀਂ ਚੁੱਪ ਕੀਤੇ ਦੇ, ਤਾਂ ਅਸੀਂ ਕੰਧ ਲੱਗੇ ਦੇਣ ਹੁਣ ਜੀ।
ਕੌਣ ਹੈ ਜਿਹੜੇ ਤੁਹਾਨੂੰ ਤੰਗ ਕਰ ਰਹੇ ਨੇ?
ਆਸ਼ਾ ਰਾਣੀ।
ਕੀ ਮੰਗ ਕਰਦੇ ਤੁਸੀਂ?
ਸਰਕਾਰ
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਆਖਨੇ ਵੀ ਸਾਡੀ ਆਪਣੀ ਕੰਧ ਲੱਗਣੀ ਚਾਹੀਦੀ ਹੈ, ਸਾਡੀ ਗਲੀ ਬਣਨੀ ਚਾਹੀਦੀ ਹੈ। ਅੱਗੇ ਵੀ ਬਿਲਕੁਲ ਬੰਦ, ਅਸੀਂ ਅੱਗੇ ਗੇਟ ਲਾਣਾ ਚਾਹੁੰਦੇ ਹਾਂ ਗਲੀ 'ਚ ਆਪਣੀ 'ਚ।
ਲਿਖ ਲਿਖਾਇਆ ਤੁਹਾਡੇ ਕੋਲ?
ਹਾਂਜੀ, ਲਿਖ ਲਿਖਾ ਸਾਡੇ ਕੋਲ ਸਭ ਕੁਛ ਹੈ। ਇਹ ਜ਼ਬਰਦਸਤੀ ਹੈ ਸਾਡੇ ਨਾਲ ਕਰੇ ਕਰਦੇ।
ਹਾਂਜੀ, ਕੀ ਨਾਂ ਜੀ?
ਸਰ, ਸ਼ਮੀ ਕੁਮਾਰ।
ਕੀ ਗੱਲਬਾਤ ਹੋਈ ਹੈ ਇੱਥੇ?
ਭਾਜੀ, ਗੱਲਬਾਤ ਇਹ ਹੋਈ ਹੈ ਕਿ ਸਾਡੀ ਪਰਸਨਲੀ ਮਾਮਲਾ ਹੈਗਾ, ਪਰਸਨਲੀ ਗਲੀ ਹੈਗੀ ਆ, ਸਭ ਕੁਝ ਪਰਸਨਲੀ ਹੈਗਾ, ਡਾਕੂਮੈਂਟ ਸਾਡੇ ਕੋਲ ਪੂਰੇ ਪਏ ਹੈਗੇ ਆ। ਪਹਿਲਾਂ ਵੀ ਸਾਡੀ ਗੱਲਬਾਤ ਚੱਲਦੀ ਰਹੀ ਗਲੀ ਦੀ ਕਿ ਚਲੋ ਅਸੀਂ ਆਪਣਾ ਕੰਮ ਲਾਦਾ ਸੀ ਆਪਣੀ ਗਲੀ 'ਚ, ਜਿੱਦਾਂ ਵੀ ਹੈਗਾ ਸੀ। ਸਰਪੰਚ ਕੋਲ ਵੀ ਕਾਫੀ ਵਾਰੀ ਗਏ, ਸਰਪੰਚ ਹੋਰਾਂ ਨੇ ਵੀ ਸਾਡਾ ਕੋਈ ਹੱਲ ਨਹੀਂ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਦੇਖੋ ਜੀ, ਫਿਰ ਮੈਂ ਡਾਕੂਮੈਂਟ ਲੈ ਕੇ ਗਿਆ, ਮਤਲਬ ਕਿ ਆਪਣੇ ਜਿਹੜਾ ਨਜ਼ਦੀਕੀ ਥਾਣਾ ਲੱਗਦਾ, ਉੱਥੇ ਮੈਂ ਰਪਟ ਲਿਖਾਈ ਕਿ ਇੱਦਾਂ ਦਾ ਮੈਂ ਕੰਮ ਲਾਉਣਾ ਆ, ਉਹ ਮੇਰੀ ਜਨਾਨੀ ਘੋਲਾਂ ਪੈਂਦੀ ਆ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਲਾਓ ਗਲੀ ਦਾ, ਜਦੋਂ ਤੁਹਾਡੇ ਘੋਲਾਂ ਪਵੇਗੀ ਤੁਸੀਂ ਥਾਣੇ ਆ ਕੇ ਗੱਲ ਮੁਕਾ ਲਿਓ। ਮੈਂ ਕੋਈ ਗੱਲ ਨਹੀਂ ਸਰ, ਸਾਡੇ ਇੱਥੇ ਕੋਈ ਗੱਲਬਾਤ ਕੁਛ ਨਹੀਂ ਹੋਇਆ ਜੀ। ਅਸੀਂ ਕੰਮ ਲਾਦਾ ਸੀ, ਇਹ ਜ਼ਨਾਨੀ ਜੀ ਘੜੀ ਆ ਸਾਡੇ ਤੇ ਝੂਠੇ ਪਰਚੇ ਦਿੰਦੇ ਆ, ਕਿੰਨੇ ਪਰਚੇ ਦਿੱਤੇ, ਲੈਣਾ ਦੇਣਾ ਜੋ ਵੀ ਅਸੀਂ ਡਾਕੂਮੈਂਟ ਦੱਸੇ ਗਏ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇਖ ਕੇ ਵਾਪਸ ਚਲੇ ਜਾਂਦਾ ਸੀ। ਅੱਜ ਕੀ ਹੋਇਆ ਕਿ ਅੱਜ ਮੈਂ ਘਰ ਨਹੀਂ, ਮੈਂ ਕਿਤੇ ਬਾਹਰ ਗਿਆ ਸੀ। ਇਹਨਾਂ ਨੇ ਕੀ ਕੀਤਾ ਕਿ ਮੇਰੇ ਪਰਿਵਾਰ ਦੇ ਉੱਤੇ ਹਮਲਾ ਕਰਤਾ, ਕਿਉਂਕਿ ਉਹਨਾਂ ਨੇ ਆਪਣੀ ਗਲੀ 'ਚ ਥੋੜ੍ਹਾ ਕੁ ਕੰਮ ਕਰ ਰਹੇ ਸੀ, ਪਰਸਨਲੀ ਗਲੀ ਹੈਗੀ, ਆਪਣੀ ਜਗ੍ਹਾ 'ਚ ਕੰਮ ਕਰ ਰਹੇ ਸੀ। ਇਹਨਾਂ ਨੇ ਉਹਦੇ ਉੱਤੇ ਅਟੈਕ ਕਰਤਾ ਮਾਂ ਪੁੱਤਰ ਨੇ। ਮੇਰਾ ਪਰਿਵਾਰ ਬੜੀ ਮੁਸ਼ਕਲਾਂ ਕੰਨੇ ਜਾਨ ਬਚਾਈ ਹੈ, ਆਪਣੇ ਅੰਦਰ ਵੜਿਆ। ਫਿਰ ਇੱਥੋਂ ਨਿਕਲੇ, ਇਹਨਾਂ ਨੇ ਪ੍ਰਸ਼ਾਸਨ ਤੇ ਜਾ ਕੇ ਪਤਾ ਨਹੀਂ ਆਨਲਾਈਨ ਮਤਲਬ ਕਿ ਦਰਖਾਸਤ ਦਿੱਤੀ ਹੈ ਜਾਂ ਥਾਣੇ ਦਿੱਤੀ ਹੈ। ਪ੍ਰਸ਼ਾਸਨ ਇੱਥੇ ਆਇਆ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਕਿ ਸਾਡੇ ਘਰ ਐਂਟਰੀ ਮਾਰਨੀ ਸੀ ਕਿ ਸਰਪੰਚ ਨੂੰ ਜਾਂ ਮੈਂਬਰ ਨੂੰ ਲੈ ਕੇ ਵੜਦੇ। ਬਿਨਾਂ ਮੈਂਬਰ, ਬਿਨਾਂ ਸਰਪੰਚ ਤੋਂ ਸਾਡਾ ਗੇਟ ਅੰਦਰ ਕ੍ਰਾਸ ਕਰਕੇ ਮੇਰੇ ਪਰਿਵਾਰ ਨੂੰ ਧਮਕੀਆਂ ਦੇ ਕੇ ਗਏ ਕਿ ਬਾਹਰ ਨਿਕਲੋ, ਚਲੋ ਥਾਣੇ ਚਲੋ, ਜੇ ਆ ਵੋ ਆ ਫਲਾਣਾ ਢੀਂਗ ਨੌ ਸਤਾਈ ਕਰਕੇ ਗਏ ਆ, ਲੇਕਿਨ ਉਹਨਾਂ ਦਾ ਫਰਜ਼ ਨਹੀਂ ਬਣਦਾ।
ਤੁਸੀਂ ਵੀ ਕੋਈ ਕੰਪਲੇਂਟ ਪਾਈ ਹੈ ਹੁਣ?
ਹਾਂਜੀ, ਪਾਈ ਹੈ ਜੀ, ਮੈਂ ਕੰਪਲੇਂਟ ਪਾਈ ਆ। ਮੈਨੂੰ ਕਹਿੰਦੇ ਆ, ਮੈਂ ਕੰਪਲੇਂਟ ਪਾਈ ਜੀ ਆਪਣੇ ਘਰ ਦੀ ਕਿ ਮੇਰਾ ਫਲਾਣੀ ਜਗ੍ਹਾ ਘਰ ਆ। ਮੈਨੂੰ ਸੱਦ ਰਹੇ ਨੇ ਬਾਹਰ, ਮੈਨੂੰ ਕਹਿੰਦੇ ਕਿ ਬਾਹਰ ਆਓ, ਅਸੀਂ ਉੱਥੇ ਨਹੀਂ ਜਾਣਾ। ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਮੈਂਬਰ ਸਾਹਿਬ ਵੀ ਬੈਠੇ ਆ, ਤੁਸੀਂ ਇੱਥੇ ਆਓ, ਜੋ ਵੀ ਗੱਲਬਾਤ ਆ ਤੁਹਾਨੂੰ ਦਿਖਾਉਂਦੇ ਆ, ਲਿਖਤੀ ਦਿੰਦੇ ਆ। ਕਹਿੰਦੇ ਤੁਸੀਂ ਨਹੀਂ ਆਉਣਾ। ਮੈਂ ਫਿਰ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਜੋ ਵੀ ਹੋਏਗਾ ਥਾਣੇ ਦੇ ਦਾਂਗੇ ਜੀ, ਆਪਣੀ ਤਰਫੋਂ ਜੋ ਵੀ ਹੋਏਗਾ। ਅਸੀਂ ਪ੍ਰਸ਼ਾਸਨ ਮਤਲਬ ਕਿ ਇਹ ਮੰਗ ਕਰਨੇ ਆ ਕਿ ਸਾਡਾ ਜੋ ਵੀ ਹੈਗਾ ਸਭ ਕੁਝ ਸਾਡੇ ਕੋਲ ਹੈਗਾ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਹੈ ਜੀ।
ਜੇ ਸੁਣਵਾਈ ਨਹੀਂ ਹੁੰਦੀ ਫਿਰ ਕੀ?
ਸੁਣਵਾਈ ਕਿਸੇ ਤਰੀਕੇ ਨਾਲ ਨਹੀਂ ਹੋ ਰਹੀ ਜੀ।
ਜੇ ਨਹੀਂ ਹੋਏਗੀ ਤਾਂ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਦੇਖੋ ਜੀ, ਅਸੀਂ ਅੱਗੇ ਜਾਵਾਂਗੇ, ਆਵਾਜ਼ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਸਾਡੇ ਨਾਲ ਇਹ ਜਿਹੜਾ ਅੱਜ ਦੀ ਭਾਵਨਾ ਵਾਪਰੀ ਹੈ, ਸਾਡੇ ਨਾਲ ਜਿਹੜਾ ਅੱਜ ਧੱਕਾ ਹੋਇਆ, ਇਹਦੇ ਤੇ ਮਤਲਬ ਕਿ ਸਾਡੇ ਤੇ ਉੱਤੇ ਇਹ ਜਾਨਲੇਵਾ ਹਮਲਾ ਵੀ ਹੋ ਸਕਦਾ ਹੈ, ਕਿਉਂਕਿ ਇਹ ਸਾਡਾ ਪਰਿਵਾਰ ਡਰ ਚੁੱਕਿਆ ਔਰ ਸਾਨੂੰ ਇਸ ਗੱਲ ਦਾ ਡਰ ਵੀ ਹੈਗਾ ਕਿ ਸਾਡੇ ਨਾਲ ਧੱਕਾ ਹੋ ਸਕਦਾ ਹੈ। ਠੀਕ ਹੈ ਜੀ, ਮੈਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗਾ।
ਅਜ਼ੀਜ਼ਪੁਰ ਖ਼ੁਦਾਰ ਜਗ੍ਹਾ ਨੂੰ ਲੈ ਕੇ ਝਗੜਾ ਹੋਇਆ, ਕੀ ਮਾਮਲਾ?
ਉਹ ਅਜੀਜ਼ਪੁਰ ਪਿੰਡ 'ਚ ਦੋਵੇਂ ਧਿਰਾਂ ਨੇ ਜਿਹੜੀਆਂ 112 ਹੈਲਪਲਾਈਨ ਤੇ ਕੰਪਲੇਂਟ ਕੀਤੀ ਸੀ। ਉਹਦੇ ਸੰਬੰਧੀ ਸਾਡੀ ਜਿਹੜੀ ਪੁਲਿਸ ਪਾਰਟੀ 112 ਵਾਲੀ ਉਹ ਮੌਕੇ ਤੇ ਪਹੁੰਚੀ ਸੀ।
ਮੈਂ ਵੀ ਬਾਅਦ ਵਿੱਚ ਮੌਕੇ ਤੇ ਗਿਆ ਸੀ। ਉਹ ਗਲੀ ਦਾ ਮਾਮਲਾ ਵਾ, ਉਹ ਦੋਨੋਂ ਧਿਰਾਂ ਨੂੰ ਅਸੀਂ ਕੱਲ੍ਹ ਨੂੰ ਬੁਲਾਇਆ, ਉਹ ਵੈਰੀਫਾਈ ਕਰਕੇ ਜੋ ਵੀ ਹੋਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਸਰ, ਦੂਜੀ ਪਾਰਟੀ ਇਹ ਵੀ ਕਹਿਣਾ ਕਿ ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰਦੀ, ਕੋਈ ਵੀ ਗੱਲ ਨਹੀਂ ਸੁਣਦੀ ਪਈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਪੁਲਿਸ ਜਿਹੜੀ ਸੁਣ ਰਹੀ ਹੈ, ਉਹਨਾਂ ਦੀ ਸੁਣਵਾਈ ਕਰ ਰਹੀ ਹੈ। ਜੇ ਪੁਲਿਸ ਸੁਣਵਾਈ ਕਰ ਰਹੀ ਹੈ ਤਾਂ ਉਹ ਸ਼ਿਕਾਇਤਾਂ ਤੇ ਮਿੰਟੋ ਮਿੰਟ ਹੀ ਪਹੁੰਚ ਰਹੀ ਹੈ।